ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤਰੀਕ ਹੈਗੀ ਹੈ ਚੌਦਾਂ ਨਵੰਬਰ। ਆਪਾਂ ਜਾ ਰਹੇ ਹਾਂ ਜੀ ਪਟਿਆਲੇ ਤੋਂ ਕੁਰਾਲੀ, ਕੈਟਰਿੰਗ ਦਾ ਸਮਾਨ ਲੈ ਕੇ, ਵਿਆਹ ਦਾ ਸਮਾਨ ਲੈ ਕੇ। ਤੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਹੈ ਭਰਾਵੋ, ਬਹੁਤ ਧੁੰਦ ਪੈ ਰਹੀ ਹੈ ਪੰਜਾਬ 'ਚ, ਜਿੰਨੀ ਕਹਿ ਦਓ। ਠੀਕ ਹੈ ਜੀ, ਸਾਰੇ ਵੀਰ ਭਰਾ ਆਪਣਾ ਧਿਆਨ ਰੱਖੋ, ਆਪਣਾ ਮੋਟਰ ਗੱਡੀਆਂ ਦਾ ਧਿਆਨ ਰੱਖੋ, ਆਰਾਮ ਨਾਲ ਜਾਓ ਵੀਰੇ। ਦਸ ਵੀਹ ਮਿੰਟ, ਅੱਧੇ ਘੰਟਾ ਕੋਈ ਫਰਕ ਨਹੀਂ ਪੈਂਦਾ ਹੈਗਾ। ਤੁਸੀਂ ਆਹ ਦੇਖ ਲਓ ਵੀ ਹਜੇ ਟਾਈਮ ਕਿੰਨਾ, ਟਾਈਮ ਕਿੰਨਾ ਹੋਇਆ?
ਟਾਈਮ ਛੇ ਸੱਤ ਵਜੇ।
ਹਜੇ ਮਤਲਬ ਸੱਤ ਪੌਣੇ ਸੱਤ ਹੋਏ ਆ, ਤਾਂ ਇੰਨੀ ਧੁੰਦ ਹੈ ਜੀ ਵੀ ਮਸਾਂ ਗੱਡੀ ਤੁਸੀਂ ਦੇਖ ਲਓ ਵੀ ਵੀਹ ਦੀ ਸਪੀਡ ਤੇ ਜਾ ਰਹੀ ਹੈ। ਠੀਕ ਹੈ, ਕਾਰਾਂ ਦੀ ਲਾਈਨ ਹੀ ਲਾਈਨ ਲੱਗੀ ਜਾ ਰਹੀ ਹੈ। ਪਲੀਜ਼ ਸਾਰੇ ਭਰਾਵਾਂ ਨੂੰ ਬੇਨਤੀ ਹੈ, ਧਿਆਨ ਨਾਲ ਵੀਰੋ। ਦਸ ਵੀਹ ਦਿਨ ਧੁੰਦ ਦੇ ਹੈਗੇ ਨੇ, ਮਹੀਨਾ ਲਾ ਲਓ, ਮਹੀਨਾ ਦੋ ਮਹੀਨੇ ਧੁੰਦ ਪਾਊਗੀ, ਦਸੰਬਰ ਤੱਕ ਪਏਗੀ। ਪਲੀਜ਼ ਮੇਰੇ ਭਰਾਵਾਂ ਨੂੰ ਬੇਨਤੀ ਹੈ, ਸਾਰੇ ਵੀਰ ਧਿਆਨ ਨਾਲ ਜਾਓ, ਕੋਈ ਵੀ ਜਲਦਬਾਜ਼ੀ ਨਾ ਕਰੋ ਵੀਰੋ। ਸਭ ਕੁਛ ਹੋ ਜਾਂਦਾ ਹੈ, ਜੇ ਕੋਈ ਨਫਾ ਨੁਕਸਾਨ ਹੋ ਜਾਂਦਾ। ਟਰੱਕ ਵਾਲਾ ਵੀਰ ਨੂੰ ਤਾਂ ਪਹਿਲਾਂ ਹੀ ਬਹੁਤ ਔਖਾ ਹੈ। ਅੱਜ ਕੱਲ੍ਹ ਟਰੱਕਾਂ ਦਾ ਕੰਮ ਆਪਾਂ ਸਾਰਿਆਂ ਨੂੰ ਪਤਾ ਹੈ, ਸਿੰਗਲ ਮੋਟਰ ਮਾਲਕ ਕੰਮ ਬਹੁਤ ਔਖਾ ਹੈ ਜੀ। ਪਲੀਜ਼ ਆਪਣਾ ਧਿਆਨ ਰੱਖੋ। ਮਹਾਰਾਜ ਸਭ ਦੇ ਚੜ੍ਹਦੀ ਕਲਾ ਚੜ੍ਹਦੀ ਕਲਾ ਵਿੱਚ ਰੱਖੇ। ਠੀਕ ਆ ਵੀਰੋ, ਜਿੰਨੇ ਵੀ ਆਪਣੇ ਚੈਨਲ ਨਾਲ ਵੀਰ ਸਾਰੇ ਜੁੜੇ ਹੋਏ ਨੇ, ਸਾਰਿਆਂ ਤਹਿ ਦਿਲੋਂ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਰੋ। ਕੱਲ੍ਹ ਨੂੰ ਇੱਕ ਹੋਰ ਵੀਡੀਓ ਆਪਾਂ ਪਾਵਾਂਗੇ, ਕੱਲ੍ਹ ਦੀ ਅਪਡੇਟ ਲੋਡ ਕਰਾਂਗੇ। ਹੁਣ ਡੇਲੀ ਅਪਲੋਡ ਕਰਿਆ ਕਰਾਂਗੇ। ਹੁਣ ਆਪਣਾ ਜਿਹੜਾ ਕੰਮ ਹੈ ਜੀ, ਆਪਾਂ ਲੋਕਲ ਚੱਲ ਰਿਹਾ ਕੈਟਰਿੰਗ ਤੇ ਪੰਜਾਬ ਪੰਜਾਬ 'ਚ ਜਿੰਨੇ ਵਿਆਹ ਹੁੰਦੇ ਨੇ, ਉੱਥੇ ਕੈਟਰਿੰਗ ਦਾ ਸਮਾਨ ਲੈ ਕੇ ਜਾਈਦਾ ਜੀ। ਕਦੇ ਕੁਰਾਲੀ, ਕਦੇ ਮੋਗੇ ਚਲੇ, ਕਦੇ ਲੁਧਿਆਣੇ ਵਗ ਗਏ।
ਕਦੇ ਅੰਮ੍ਰਿਤਸਰ।
ਠੀਕ ਹੈ ਜੀ, ਆਪਾਂ ਰੋਜ਼ ਡੇਲੀ ਅਪਲੋਡ ਕਰਿਆ ਕਰਾਂਗੇ। ਪਲੀਜ਼ ਮੇਰਾ ਭਰਾ ਸਾਥ ਦੇਵੋ ਵੱਧ ਤੋਂ ਵੱਧ। ਇੱਕ ਖੁਸ਼ੀ ਦੀ ਗੱਲ ਵੀ ਮਹਾਰਾਜ ਨੇ ਦਿੱਤੀ, ਆਪਾਂ ਨੂੰ ਖੁਸ਼ੀ ਬਖਸ਼ੀ ਹੈ। ਆਪਾਂ ਨੇ ਗੱਡੀ ਲਈ ਹੈ ਜੀ ਛੋਟੀ, ਆਪਣਾ ਅਲਟੋ ਗੱਡੀ ਲਈ ਹੈ। ਭਰਾਵੋ, ਮਿਹਨਤ ਦੇ ਵਿੱਚ ਸਭ ਕੁਛ ਹੈ, ਠੀਕ ਹੈ, ਮਿਹਨਤ ਤੋਂ ਬਗੈਰ ਕੁਛ ਨਹੀਂ ਹੈਗਾ। ਮੈਂ ਹੁਣ ਥੋੜ੍ਹੀ ਆਪਣੇ ਬਾਰੇ ਹਿਸਟਰੀ ਪਾਇਆ ਕਰਾਂਗਾ। ਫਿਰ ਮੈਂ ਇੰਨੀ ਕੁ ਮਿਹਨਤ ਕੀਤੀ ਹੈ ਵੀ ਡਰਾਈਵਰੀ ਕੀਤੀ, ਡਰਾਈਵਰੀ ਤੋਂ ਪਹਿਲਾਂ ਲੇਬਰ ਦਾ ਕੰਮ ਵੀ ਕੀਤਾ, ਦਿਹਾੜੀਆਂ ਵੀ ਲਾਈਆਂ, ਠੀਕ ਹੈ, ਪਰ ਪਰਮਾਤਮਾ ਨੇ ਇੰਨੀ ਕੁ ਸੁਣੀ ਹੈ ਵੀ ਅੱਜ ਆਪਣੇ ਕੋਲ ਗੱਡੀ ਵੀ ਹੈ, ਠੀਕ ਹੈ, ਵੱਡੀ ਗੱਡੀ ਵੀ ਹੈ ਅਤੇ ਕਾਰ ਵੀ ਹੈ, ਐਕਟਿਵਾ, ਘਰ ਦੀਆਂ ਜੋ ਵੀ ਸਹੂਲਤਾਂ ਹੁੰਦੀਆਂ ਨੇ। ਬਹੁਤ ਮਹਾਰਾਜ ਨੇ ਚੜ੍ਹਦੀ ਕਲਾ ਕੀਤੀ। ਐਵੇਂ ਬੰਦਾ ਮਰੂ ਮਰੂ ਜੋ ਮਰਜ਼ੀ ਕਰੀ। ਮੈਂ ਕਹਿੰਦਾ ਸ਼ੁਕਰਾਨਾ ਸਤਿਗੁਰ ਸੱਚੇ ਪਾਤਸ਼ਾਹ ਦਾ ਕਿ ਪਰਮਾਤਮਾ ਸਭ ਨੂੰ ਦਈ। ਕੋਈ ਅੱਜ ਤੱਕ ਮਾੜਾ ਕੰਮ ਨਹੀਂ ਕੀਤਾ, ਕਿਸੇ ਦਾ ਦਿਲ ਨਹੀਂ ਦੁਖਾਇਆ ਹੈਗਾ। ਮਿਹਨਤ ਕੀਤੀ ਹੈ, ਮਿਹਨਤ ਜਿੰਨੀ ਵੱਧ ਤੋਂ ਵੱਧ ਮੈਂ ਕੀਤੀ ਹੈ ਜੀ, ਮੈਂ ਕਹਿੰਦਾ ਵੀ ਹੋਰ ਵੀ ਭਰਾਵਾਂ ਨੇ ਬਹੁਤ ਕੀਤੀ ਹੋਏਗੀ। ਅੱਜ ਛੱਤੀ ਸਾਲ ਦੀ ਉਮਰ ਹੈ, ਤੇ ਛੱਤੀ ਸਾਲ ਦੇ ਵਿੱਚੋਂ ਵੀਹ ਸਾਲ ਤੋਂ ਉੱਪਰ ਮੈਨੂੰ ਕੰਮ ਕਰਦੇ ਨੂੰ ਹੋ ਗਏ। ਤੇਰਾਂ ਸਾਲ ਦਾ ਸੀ ਜਦੋਂ ਦਾ ਮੈਂ ਕੰਮ ਕਰਨ ਲੱਗਿਆ। ਤੁਹਾਨੂੰ ਮੈਂ ਕਿਸੇ ਦਿਨ ਵਿਹਲੇ ਟਾਈਮ ਫੇਰ ਪਾਵਾਂਗਾ ਵੀਡੀਓ, ਠੀਕ ਹੈ।
ਇਹ ਕਹਿੰਦੇ ਮੈਂ ਬੁੜਾ ਹੋ ਗਿਆ।
ਤਹਿ ਦਿਲੋਂ ਧੰਨਵਾਦ ਹੈ ਵੀਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਮੇਰਾ ਬਾਈ ਕਰਿਓ। ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਇੱਕ ਵੀਡੀਓ ਹੋਰ ਪਾਵਾਂਗਾ, ਠੀਕ ਹੈ ਵੀਰੋ। ਸਤਿ ਸ਼੍ਰੀ ਅਕਾਲ ਦੋਸਤੋ, ਰਾਮ ਰਾਮ।